ਇੱਕ ਮਿੰਟ।
ਚ ਆ ਬਲਵੀਰ ਸਿੰਘ।
ਹਾਂਜੀ, ਕੀ ਨਾਮ ਹੈ ਤੁਹਾਡਾ? ਕਿੱਥੋਂ ਦੇ ਰਹਿਣ ਵਾਲੇ?
ਮੈਂ ਮਾਲਾਂ ਦਾ ਰਹਿਣ ਵਾਲਾ, ਗਲੀ ਨੰਬਰ ਇੱਕ, ਬਾਬਾ ਦਰਸ਼ਨ ਸਿੰਘ ਐਵਨਿਊ।
ਹੂੰ।
ਔਰ ਮੈਂ ਛੱਬੀ ਗਿਆਰਾਂ ਨੂੰ ਅ, ਨਵੰਬਰ ਨੂੰ ਛੁੱਟੀ ਆਇਆ ਹੋਇਆ ਸੀ, ਜੋ ਸੀਵਰੇਜ ਦਾ ਕੰਮ ਪਹਿਲਾਂ ਚੱਲ ਰਿਹਾ ਸੀ। ਔਰ ਜਦੋਂ ਮੇਰੇ ਤੱਕ ਪਹੁੰਚਿਆ ਤੇ ਇਹਨਾਂ ਨੇ ਅ, ਸੀਵਰੇਜ ਦਾ ਪੰਗਾ ਪਾਤਾ, ਕਹਿੰਦੇ ਵੀ ਤੁਸੀਂ ਅੱਗੇ ਕਰਾਇਆ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਨਹੀਂ ਅੱਗੇ ਕਰਾਇਆ, ਜੋ ਸਰਪੰਚ ਮਿੰਨਤੀ ਕਰਕੇ ਗਿਆ ਉਹੀ ਇਹਨਾਂ ਅ, ਕਾਰਵਾਈ ਕੀਤੀ ਆ। ਬਾਕੀ ਇਹਨਾਂ ਸਤਾਈ ਅਠਾਈ ਬੰਦੇ ਰਾਤ ਨੂੰ ਬ- ਬੁਲਾ ਲਏ। ਮੈਂ ਇਹਨਾਂ ਨਾਲ ਵੀ ਚਾਰ ਪੰਜ ਵਜੇ ਗੱਲ ਕੀਤੀ ਹੈ। ਮੈਂ ਕਿਹਾ ਭਾਜੀ, ਤੁਸੀਂ ਬੰਦੇ ਬੁਲਾਈ ਜਾਂਦੇ ਜੋ ਤੇ ਤੁਸੀਂ ਲੜਾਈ ਝਗੜਾ ਨਾ ਕਰਿਓ। ਲੇਕਿਨ ਦਸ ਗਿਆਰਾਂ ਵਜੇ ਤੋਂ ਬਾਅਦ ਇਹਨਾਂ ਨੇ ਪੱਥਰ ਚਲਾਉਣੇ ਸ਼ੁਰੂ ਕਰਤੇ, ਜਦ ਕਿ ਮੈਂ ਸਰਪੰਚ ਨੂੰ ਰਾਤ ਫੋਨ ਕੀਤਾ ਵੀ ਭਾਜੀ, ਕੋਈ ਪੁਲਿਸ ਵਾਲੇ ਬੁਲਾਓ ਵੀ ਸਾਡੇ ਘਰੇ ਪੱਥਰ ਮਾਰੇ, ਕੋਈ ਬੰਦਾ ਦਾ ਨੁਕਸਾਨ ਹੋ ਜਾਊਗਾ। ਉਹ ਕਹਿੰਦੇ ਵੀ ਮੇਰੇ ਕੋਲ ਕਿਸੇ ਦਾ ਨੰਬਰ ਹੈ ਨਹੀਂ ਆ। ਫਿਰ ਮੈਂ ਆਪਣਾ ਐਸ ਐਸ ਪੀ ਦਾ ਨੰਬਰ ਕੱਢ ਕੇ ਇਹਦੇ ਵਿੱਚ ਮੋਬਾਈਲ 'ਚੋਂ ਤੇ ਫਿਰ ਮੈਂ ਉਹਨਾਂ ਨੂੰ ਕਾਲ ਕੀਤੀ। ਉਹਨਾਂ ਮੈਨੂੰ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰਨ ਨੂੰ ਦੱਸਿਆ। ਫਿਰ ਮੈਂ ਇੱਕ ਸੌ ਬਾਰਾਂ 'ਤੇ ਕਾਲ ਕਰਕੇ ਫਿਰ ਪੁਲਿਸ ਆਈ ਤੇ ਉਹ ਸਨ ਇੱਟ ਰੋੜਾ ਤੇ ਭਾਜੀ ਬਹੁਤ ਚੱਲਿਆ ਸੀ।
ਕਿੰਨਾ ਕਿੰਨਾ ਕੁ ਇੱਟ ਰੋੜਾ ਚੱਲਿਆ ਹੈ?
ਅਸੀਂ ਤੇ ਥੱਲਿਓਂ ਵੀ ਉੱਪਰ ਚਲੇ ਗਏ, ਦੂਜੇ ਕਮਰੇ ਚਲੇ ਗਏ ਸੀ।
ਹੂੰ।
ਸਾਨੂੰ ਇਹਦੇ ਬਾਰੇ ਕਾਫੀ ਸਾਡੇ ਘਰ ਦੇ ਵਿੱਚ ਪਿਆ ਇੱਟ ਰੋੜਾ। ਤੇ ਬਾਕੀ ਅ, ਉਹਨਾਂ ਦੇ ਮੁੰਡੇ ਦੇ ਲੜਕੇ ਦੇ ਹੱਥ ਵਿੱਚ ਮੈਂ ਰਾਈਫਲ ਦੇਖੀ ਆ।
ਹੂੰ। ਕੀ ਨਾਮ ਕੀ ਉਹਨਾਂ ਦੇ?
ਉਹ ਤਾਂ ਮੁੰਡੇ ਦਾ ਨਾਂ ਹੈਗਾ ਸਨੀ ਇੱਕ ਦਾ ਨਾਂ, ਇੱਕ ਦਾ ਨਾਂ ਵਾ ਅ, ਕੀ ਹੈਂ?
ਹੂੰ।
ਜਸੂਦੀਪ।
ਤਾਂ ਤੁਸੀਂ ਕਿਹੜੇ ਮਹਿਕਮੇ ਨੌਕਰੀ ਕਰਦੇ ਜੀ?
ਮੈਂ ਆਰਮੀ 'ਚ ਕਰਦਾ ਨੌਕਰੀ।
ਕੀ ਮੰਗ ਕਰਦੇ?
ਮੰਗ ਕਰਦੇ ਪ੍ਰਸ਼ਾਸਨ ਕੋਲ ਭਾਜੀ ਵੀ ਜੋ ਮੇਰਾ ਨੁਕਸਾਨ ਕੀਤਾ ਉਹਦੇ ਵਿੱਚ ਸਖਤ ਕਾਰਵਾਈ ਕੀਤੀ ਜਾਵੇ। ਜੋ ਮੇਰੀਆਂ ਬੇਟੀਆਂ ਘਰੇ ਰਹਿੰਦੀਆਂ, ਕੱਲ੍ਹ ਨੂੰ ਮੈਂ ਛੁੱਟੀ ਕੱਟ ਕੇ ਚੱਲ ਜਾਂਦਾ ਤੇ ਇਹਨਾਂ ਦੇ ਘਰੇ ਰਹਿਣਾ, ਕੱਲ੍ਹ ਨੂੰ ਫਿਰ ਇਹ ਇਹੋ ਕਾਰਵਾਈ ਕਰਨਗੇ। ਤੇ ਮੈਂ
ਜੇ ਕੱਲ੍ਹ ਨੂੰ ਤੁਹਾਡੇ ਘਰ ਕੋਈ ਅਬੀ ਨਬੀ ਹੁੰਦੀ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹਦੇ ਜ਼ਿੰਮੇਵਾਰ ਹਰਜਿੰਦਰ ਸਿੰਘ ਹੈ ਜੀ।
ਹੂੰ। ਪਹਿਲੇ ਵੀ ਧਮਕੀਆਂ ਧਮਕੀਆਂ ਮਿਲਦੀਆਂ ਤੁਹਾਨੂੰ?
ਨਹੀਂ ਭਾਜੀ, ਪਹਿਲਾਂ ਤਾਂ ਮੈਂ ਤੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਮੇਰੇ ਨਾਲ ਤੇ ਕੋਈ ਇਹਨਾਂ ਦਾ ਗ- ਵੈਰ ਵਿਰੋਧ ਨਹੀਂ ਆ। ਲੇਕਿਨ ਮੇਰੇ ਬ੍ਰਦਰ ਨਾਲ ਇਹਨਾਂ ਦੀ ਥੋੜ੍ਹੀ ਬਾਹਲੀ ਹੋਈ ਹੋ ਤੂੰ ਤੂੰ ਮੈਂ ਨਾ ਬ੍ਰਦਰ ਦਾ ਕਰਕੇ ਮੇਰੇ ਵੀ ਘਰੇ ਪੱਥਰ ਮਾਰੇ ਵੀ ਇਹਦਾ ਬ੍ਰਦਰ ਆ।
ਹੂੰ। ਠੀਕ। ਕੀ ਨਾਮ ਜੀ ਤੁਹਾਡਾ,
ਕੀ ਹੋਇਆ ਮਸਲਾ?
ਮੇਰਾ ਹਰਜੀਤ ਸਿੰਘ।
ਕਿੱਥੋਂ ਰਹਿਣ ਵਾਲੇ? ਹੂੰ।
ਇਹ ਗਲੀ ਨੰਬਰ ਇੱਕ 'ਚ ਸੀਵਰ ਦਾ ਕੰਮ ਚੱਲਣ ਡਿਆ ਸੀ ਤੇ ਸੀਵਰ ਦੇ ਲੈ ਕੇ ਝਗੜਾ ਹੋਇਆ ਤੇ ਝਗੜੇ ਦੇ ਵਿੱਚ ਉਹਨਾਂ ਨੇ ਸਾਨੂੰ ਕਹਿ ਤਾ ਕਿ ਤੁਸੀਂ ਮਤਲਬ ਗਾਂਹ ਕਰਾਤਾ ਵਾ ਤੇ ਗਾਲ ਗਲੋਚੀ ਸ਼ੁਰੂ ਕਰਤੀ ਤੇ ਰਾਤ ਨੂੰ ਮੁੰਡੇ ਜਿਹੜੇ ਆ ਸੱਦ ਕੇ ਵੀਹ ਪੰਜੀ ਤੇ ਨਾਲ ਫਾਇਰ ਕੀਤੇ ਤੇ ਫਾਇਰ ਕਰਕੇ ਤੇ ਅ, ਅੱਧੇ ਬੰਦੇ ਫਰਾਰ ਹੋ ਗਏ ਤੇ ਗਿਆਰਾਂ ਬੰਦੇ ਫੜੇ ਗਏ।
ਹੂੰ।
ਤੇ ਪ੍ਰਸ਼ਾਸਨ ਨੂੰ ਆਪਾਂ ਇਹੋ ਅਪੀਲ ਕਰਦੇ ਆ ਕਿ ਜਿਹੜੀ ਇਹਨਾਂ ਦੇ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਸਾਡੇ ਤੇ ਝੂਠਾ ਪਰਚਾ ਦੇ ਕੇ ਸੱਤ ਇਕਵੰਜਾ ਦਾ ਤੇ ਸਾਨੂੰ ਵੀ ਅੰਦਰ ਭੇਜਤਾ, ਕਹਿੰਦੇ ਬਿਆਨ ਦੇਣ ਆਓ। ਅਸੀਂ ਬਿਆਨ ਦੇਣ ਗਏ ਤੇ ਸਾਡੇ ਬਿਆਨ ਦਿੰਦਿਆਂ ਦਿੰਦਿਆਂ ਪਰਚਾ ਕਰਤਾ ਸਾਡੇ ਤੇ।
ਇਹ ਜਿਹੜਾ
ਕਿਹੜੇ ਬੰਦੇ ਆ, ਕੌਣ ਹੈ, ਕਿੱਥੋਂ ਦੇ ਰਹਿਣ ਵਾਲੇ?
ਇਹ ਹਰਜਿੰਦਰ ਸਿੰਘ ਫੌਜੀ ਤੇ ਉਹਦੇ ਦੋ ਮੁੰਡੇ ਤੇ ਗਿਆਰਾਂ ਬੰਦੇ ਅਰੈਸਟ ਕੀਤੇ ਗਏ ਆ।
ਕੀ ਕਾਰੋਬਾਰ ਕੀ ਉਹਨਾਂ ਦਾ?
ਇਸ ਕਾਰੋਬਾਰ ਉਹ ਸਮੈਕ ਦਾ ਕੰਮ ਕਰਦੇ ਆ। ਹਰਜਿੰਦਰ ਸਿੰਘ ਹੌਲਦਾਰ ਵਾ, ਉਹ ਉਹ ਕੰਮ ਕਰਾਉਂਦਾ ਨਾਲ ਸਮੈਕ ਦਾ ਤੇ ਜਦੋਂ ਮਰਜ਼ੀ ਦਿੱਲੀ ਨੰਬਰ ਗੱਡੀ ਆ ਇਹਦੀ, ਦਿੱਲੀ ਨੰਬਰ ਗੱਡੀ ਜਦੋਂ ਮਰਜ਼ੀ ਚੈੱਕ ਕੀਤੀ ਜਾਵੇ, ਇਹ ਮੌਕੇ ਤੇ ਸਮੈਕ ਫ- ਫ- ਵੇਚਦਾ ਤੇ ਪੀਂਦਾ ਫੜਿਆ ਜਾਏਗਾ।
ਤੁਹਾਡਾ ਬ੍ਰਦਰ ਕੀ ਕੰਮ ਕਰਦਾ ਜਿਹਦੇ ਘਰ ਹਮਲਾ ਹੋਇਆ?
ਮੇਰਾ ਭਰਾ ਛੁੱਟੀ ਤੇ ਆਇਆ ਵਾ ਤੇ ਆਰਮੀ ਦੀ ਛੁੱਟੀ ਕੱਟਣ ਆਇਆ ਵਾ ਤੇ ਉਹ ਸ਼ਰੀਫ ਬੰਦਾ ਵਾ ਤੇ ਉਹਦੇ ਘਰ ਦੇ ਵਿੱਚ ਬਿਨਾਂ ਵਜ੍ਹਾ ਤੋਂ ਇੱਟ ਪੱਥਰ ਰੋੜਾ ਚਲਾ ਕੇ ਜਾਨੀ ਮਾਨੀ ਦਾ ਹਮਲਾ ਕੀਤਾ ਮਾਰਨ ਦਾ, ਤੇ ਉਹ ਮਾਰਨ ਦਾ ਹਮਲਾ ਕੀਤਾ ਤੇ ਉਹ ਕਿਸਮਤ ਚੰਗੀ ਸੀ ਕਿ ਅਸੀਂ ਬੂਹੇ ਮਾਰ ਕੇ ਅੰਦਰ ਵੜ ਗਏ ਤੇ ਸਾਡਾ ਬਚਾਅ ਹੋ ਗਿਆ।
ਕਿੰਨੇ ਕਿੰਨੇ ਘਰਾਂ ਦੇ ਵਿੱਚ ਅਟੈਕ ਕੀਤਾ ਉਹਨਾਂ ਨੇ?
ਦੋਵਾਂ ਘਰਾਂ 'ਤੇ ਅਟੈਕ ਕੀਤਾ ਤੇ ਪੂਰੀ ਭੰਨ ਤੋੜ ਘਰ ਦੀ, ਤੇ ਜੋ ਵੀ ਆ ਗੈਸ ਪੈਪ ਦੀ ਲੀ- ਅਹ ਹੈਗਾ ਵਾ ਆਪਣਾ ਅਹ ਲੱਗਾ ਮੀਟਰ, ਉਹ ਵੀ ਦਾਤਰਾਂ ਨਾਲ ਵੱਢਿਆ ਤੇ ਨਾਲ ਗੋਲੀਆਂ ਚਲਾਈਆਂ ਪੂਰੀਆਂ, ਪੰਜੀ ਤੀਹ ਫਾਇਰ ਹੋਏ ਤੇ ਐਸਐਚਓ ਨੇ ਕੋਈ ਕਾਰਵਾਈ ਨਹੀਂ ਕੀਤੀ।
ਉਹ ਜਿਹੜੀ ਗੱਡੀ ਦੀ ਭੰਨ ਤੋੜ ਕੀਤੀ, ਉਹ ਕਿੱਥੇ?
ਤੇ ਗੱਡੀ ਦੀ ਮੇਰੀ ਪੂਰੀ ਸ਼ੀਸ਼ੇ ਜਿਹਨੇ ਗੱਡੀ ਦੀ ਆ ਪੂਰੀ ਭੰਨ ਤੋੜ ਕੀਤੀ ਆ। ਕਰੇਟਾ ਇਕਹੱਤਰ ਜ਼ੀਰੋ ਇਕਹੱਤਰ ਜ਼ੀਰੋ ਨੌ ਜਿਹੜੀ ਲੱਗੀ ਬਾਹਰ ਉੱਤੇ ਰੋਡ ਦੇ ਉੱਤੇ, ਉਹਦੇ ਜਾ ਕੇ ਇੱਟ ਰੋੜਾ ਕਰਕੇ ਸਾਰਾ ਇੱਟ ਰੋੜਾ ਚਲਾ ਕੇ ਤੇ ਗੱਡੀ ਭੰਨ ਦਿੱਤੀ ਗਈ। ਜਿਹੜੀ ਥਾਣੇ ਗੱਡੀ ਮੇਰੀ ਆ, ਉਹ ਵੀ ਥਾਣੇ ਲੱਗੀ ਆ ਤੇ ਉੱਤੇ ਵੀ ਪਰਚਾ ਦੇ ਦਿੱਤਾ ਗੱਡੀ ਤੇ ਵੀ ਨਾਲ। ਤੇ ਕੋਈ ਮ- ਸਾਡੀ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਸੁਣੀ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਗੱਲਬਾਤ ਸੁਣੇ ਪ੍ਰਸ਼ਾਸਨ ਤੇ ਸਾਡੀ ਜੋ ਵੀ ਕਰਦੀ ਬ- ਕਾਨੂੰਨੀ ਕਾਰਵਾਈ ਬਣਦੀ ਆ, ਉਹ ਪੂਰੀ ਕਰੇ।
ਕੋਈ ਸੀਸੀਟੀਵੀ ਸਾਹਮਣੇ ਆਈ?
ਕੋਈ ਸੀਸੀਟੀਵੀ ਕੈਮਰਾ ਸਾਹਮਣੇ ਸਿਰਫ ਸਾਡੀ ਗੱਡੀ ਭੰਨਣ ਦੀਆਂ ਆਈਆਂ ਵਾ, ਬਾਕੀ ਕੋਈ ਸੀਸੀਟੀਵੀ ਕੈਮਰੇ ਦੇਣ ਲਈ ਇਨਕਾਰ ਕਰਦੇ ਲੋਕ ਵੀ ਸਾਂਝਾ ਮਸਲਾ ਵਾ, ਅਸੀਂ ਵਿੱਚ ਨਹੀਂ ਆਉਣਾ।
ਹੁਣ ਕੀ ਮੰਗ ਕਰਦੇ ਆ?
ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਪੂਰੀ ਕੀਤੀ ਜਾਵੇ। ਜੋ ਇਹਨਾਂ ਦੇ ਧਾਰਾ ਲੱਗਦੀਆਂ ਵਾ, ਵੱਧ ਤੋਂ ਵੱਧ ਇਹਨਾਂ ਦੇ ਧਾਰਾ ਲਾਈਆਂ ਜਾਣ ਤੇ ਸਾਡੀ ਅ, ਪ੍ਰਸ਼ਾਸਨ ਅਗਾੜੀ ਇਹੋ ਅਪੀਲ ਆ।
ਕਿਹੜੇ ਕਿਹੜੇ ਕਿਹੜੇ-
ਜੇਕਰ ਅੱਗੇ ਨਹੀਂ ਉਹ ਕਾਰਵਾਈ ਕਰਦੇ, ਨਹੀਂ ਕੁਝ ਕਰਦੇ, ਅੱਗੇ ਤੁਸੀਂ ਕੀ ਕਰਦੇ?
ਜੇ ਵੀ ਸਾਡੀ ਪ੍ਰਸ਼ਾਸਨ ਨਹੀਂ ਇਨਕਾਰੀ ਅ, ਆਪਣਾ ਨਹੀਂ ਕੋਈ ਕਾਰਵਾਈ ਕਰਦੇ, ਫਿਰ ਅਸੀਂ ਧਰਨਾ ਲਾਵਾਂਗੇ, ਜਿੱਥੇ ਕਹੋਗੇ ਕਮਿਸ਼ਨਰ ਦਫ਼ਤਰ ਅਗਾੜੀ ਧਰਨਾ ਲਾਵਾਂਗੇ ਤੇ ਰੋਡ ਜਾਮ ਕਰਾਂਗੇ। ਫਿਰ ਪ੍ਰਸ਼ਾਸਨ ਨੂੰ ਦੱਸਾਂਗੇ ਵੀ ਆਹ ਸਾਡੇ ਨਾਲ ਹੋਇਆ ਵਾ ਸਾਰਾ, ਜਿੰਨਾ ਵਾ ਮ- ਅ, ਇਕੱਠਾ ਸਮਾਜ ਸਾਡਾ ਬਾਲਮੀਕ ਸਮਾਜ ਵਾ, ਉਹ ਇਕੱਠਾ ਕਰਾਂਗਾ ਤੇ ਧਰਨਾ ਲਾਵਾਂਗਾ ਥਾਣੇ ਦੇ ਅਗਾੜੀ, ਕਮਿਸ਼ਨਰ ਦਫ਼ਤਰ ਦੇ ਅਗਾੜੀ, ਤੇ ਫਿਰ ਕਾਰਵਾਈ ਕਰਵਾਵਾਂਗਾ।
ਇਹਦੇ ਸੰਬੰਧ 'ਚ ਤੁਸੀਂ ਐਮਐਲਏ ਜਾਂ ਕਿਸੇ ਹੋਰ ਨਾਲ ਜਾਣਕਾਰੀ ਕੀਤੀ?
ਨਹੀਂ, ਐਮਐਲਏ ਨਾਲ ਕੋਈ ਗੱਲ ਨਹੀਂ ਕੀਤੀ ਅਜੇ। ਅਸੀਂ ਆਪਣੀ ਆਪਣੀ ਅਪੀਲ ਕਰ ਰਹੇ ਹਾਂ ਕਿ ਸਾਡੇ ਕ- ਕਹਿਣ ਤੇ ਜੋ ਵੀ ਆ ਉਹ ਪੂਰਾ ਕੀਤਾ ਜਾਵੇ, ਸਾਡੀ ਫਰਿਆਦ ਸੁਣੀ ਜਾਵੇ।
ਠੀਕ ਹੈ।
ਇਹ ਨਾ ਜੀ ਸਾਨੂੰ ਇਤਲਾਹ ਮਿਲੀ ਸੀ ਕਿ ਅਮ, ਬਾਬਾ ਦਰਸ਼ਨ ਸਿੰਘ ਐਵੀਨਿਊ ਜਿਹੜੀ ਰਾਮ ਤੀਰਥ ਰੋਡ ਤੇ ਹੈ, ਉੱਥੇ ਦੋ ਪਾਰਟੀਆਂ ਸੀਵਰੇਜ ਜਿਹੜਾ ਪਾਉਣ ਹੌਦੀ ਬਣਾਉਣ ਨੂੰ ਲੈ ਕੇ ਜਿਹੜਾ ਇਹਨਾਂ ਦਾ ਤਕਰਾਰ ਹੋਇਆ ਸੀ, ਤੇ ਜਿਹੜਾ ਕਿ ਅਸੀਂ ਮੌਕੇ ਤੇ ਪਹੁੰਚੇ, ਇਹਨਾਂ ਨੇ ਆਪਸ ਵਿੱਚ ਟਰੋੜਾ ਵੀ ਚਲਾਇਆ ਤੇ ਬਟ ਇਹਨਾਂ ਨੂੰ ਅਸੀਂ ਫੌਰੀ ਕਾਰਵਾਈ ਕਰਦੇ ਹਾਂ, ਜਿਹੜਾ ਕਿ ਤੇਰਾਂ ਵਿਅਕਤੀਆਂ ਦੇ ਖਿਲਾਫ ਜਿਹੜਾ ਅਸੀਂ ਇੱਕ ਸੌ ਸੱਤ ਇਕਵੰਜਾ ਦੇ ਪ੍ਰੀਵੈਂਟਿਵ ਐਕਸ਼ਨ ਲੈ ਕੇ ਤੇ ਜਿਹੜਾ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਅਸੀਂ ਜੇਲ੍ਹੇ ਭੇਜਿਆ।
ਸਰ, ਕੋਈ ਗੋਲੀ ਚੱਲਣ ਦੀ ਗੱਲ ਸਾਹਮਣੇ ਆਈ?
ਨਾ ਨਾ, ਫਾਇਰਿੰਗ ਦੀ ਕੋਈ ਗੱਲ ਨਹੀਂ ਸਾਹਮਣੇ ਆਈ, ਬਟ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੇ ਰਿਗਾਰਡਿੰਗ ਅਸੀਂ ਜਿਹੜੀ ਆ ਤਸਦੀਕ ਕਰ ਰਹੇ ਹਾਂ, ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ ਅਸੀਂ।
ਕੋਈ ਸੀਸੀਟੀਵੀ ਆਈ ਜਾਂ ਗੱਡੀ ਭੰਨਦੇ ਤੋੜਦੇ ਨਜ਼ਰ ਆਏ?
ਨਹੀਂ, ਇਹ ਨਹੀਂ ਹੈਗਾ, ਵੈਰੀਫਾਈ ਕਰ ਰਹੇ ਹਾਂ ਅਸੀਂ। ਪ੍ਰੀਵੈਂਟਿਵ ਐਕਸ਼ਨ ਜਿਹੜਾ ਕਿਸੇ ਨੂੰ ਵੀ ਜਿਹੜਾ ਗੁੰਡਾਗਰਦੀ ਕਰਨ ਦੀ ਜਿਹੜੀ ਆ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਇਹ ਸਰ ਕਿਹੜੀ ਧਾਰਾ ਲਾ ਕੇ ਹੁਣ ਮੁਕੱਦਮਾ ਦਰਜ ਕੀਤਾ ਗਿਆ?
ਅਸੀਂ ਇੱਕ ਸੌ ਸੱਤ ਇੱਕ ਸੌ ਇਕਵੰਜਾ ਦੇ ਤਹਿਤ ਦੋਨਾਂ ਪਾਰਟੀਆਂ ਦੇ ਖਿਲਾਫ ਰੋਕੂ ਕਾਰਵਾਈ ਕੀਤੀ ਹੈ ਇਹਨਾਂ ਦੇ। ਹਾਂ।
ਜੀ।